ਜਿਹੜੇ ਬੰਦੇ ਆ ਨਾ ਨਜਾਇਜ਼ ਕੰਮ ਕਰਦੇ ਨੇ, ਉਹ ਆਪਣੇ ਮਾਂ-ਬਾਪ ਦੀ ਔਲਾਦ ਨਹੀਂ ਹੁੰਦੇ ਨੇ, ਹੁੰਦੀ ਨਜਾਇਜ਼। ਉਹ ਕਿਸੇ ਔਰਤ ਦੀ ਮਜਬੂਰੀ ਕਮਜ਼ੋਰੀ ਦਾ ਫਾਇਦਾ ਉਠਾ ਕੇ ਉਹਦੀ ਹੱਸਦੀ ਵਸਦੀ ਦੁਨੀਆ ਉਜਾੜ ਦਿੰਦੇ। ਔਰਤ ਦੇ ਸਿਰਫ ਤਿੰਨ ਮਰਦ ਹੀ ਹਮਦਰਦ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਗੱਲ ਆ ਵੀ ਉਹਦਾ ਬਾਪ ਆ, ਉਹਦਾ ਭਾਈ ਆ, ਉਹਦਾ ਘਰ ਵਾਲਾ। ਹੋਰ ਕਿਸੇ ਤੇ ਜਦੋਂ ਔਰਤ ਨਾ ਵਿਸ਼ਵਾਸ ਕਰਦੀ ਆ, ਉਹ ਬੰਦਾ ਔਰਤ ਨੂੰ ਕਿਤੇ ਨਾ ਕਿਤੇ ਨੁਕਸਾਨ ਕਰਦਾ। ਕਿਸੇ ਡੇਰੇ ਜਾਣ ਦੀ ਲੋੜ ਨਹੀਂ, ਕਿਸੇ ਸਾਧ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਪਖੰਡੀ ਕੋਲੇ ਜਾਣ ਦੀ ਲੋੜ ਨਹੀਂ, ਕਿਤੇ ਕੁਛ ਨਹੀਂ ਹੈਗਾ। ਸ਼ਰਾਬ ਦੀ ਜੋ ਮੇਰੀ ਲੱਤ ਲੱਗੀ ਸੀ, ਹੁਣ ਨੂੰ ਮੈਂ ਕਿਤੇ ਦਾ ਸ਼ਰਾਬ ਦੇ ਨਸ਼ੇ 'ਚ ਮਰ ਜਾਂਦਾ।
ਦਰਸ਼ਕੋ, ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਆਪਣੇ ਨਾਲ ਜੁੜੇ ਨੇ ਪੱਤਰਕਾਰ ਇੰਦਰਜੀਤ ਸਾਧੋਹੇੜੀ। ਇੰਦਰਜੀਤ ਜੀ, ਜਿਵੇਂ ਕਿ ਲੰਘੇ ਦਿਨਾਂ ਦੀ ਗੱਲ ਆ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇੱਕ ਇਨਸਾਨ ਨੇ ਦੂਸਰੇ ਇਨਸਾਨ ਦੇ ਹੱਥ ਦੇ ਵਿੱਚ ਆਪਣੇ ਪਰਿਵਾਰ ਦਾ ਜਿਹੜਾ ਹੱਥ ਫੜਾਤਾ, ਹੱਸਦਾ ਵਸਦਾ ਘਰ ਆ ਜਿਹੜਾ ਉਜਾੜਤਾ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਚਿੰਤਤ ਲੋਕ ਨੇ, ਚਿੰਤਤ ਲੋਕਾਂ ਨੇ ਆਪਣੇ ਆਪਣੇ ਵਿਚਾਰ ਨੇ ਜਿਹੜੇ ਉਹ ਜ਼ਰੂਰ ਦਿੱਤੇ ਨੇ। ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਉਹਨਾਂ ਕਮੈਂਟਾਂ ਦੇ ਵਿੱਚੋਂ ਪੜ੍ਹ ਕੇ ਪਤਾ ਲੱਗਦਾ ਵੀ ਉਹ ਵੀ ਆਪਣੇ ਘਰ ਨੂੰ ਲੈ ਕੇ ਚਿੰਤਤ ਨੇ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਅੱਜ ਕੱਲ੍ਹ ਅਜਿਹਾ ਸਮਾਜ ਦੇ ਵਿੱਚ ਕਿਉਂ ਹੋ ਰਿਹਾ, ਅੱਜ ਕੱਲ੍ਹ ਦੇ ਨੌਜਵਾਨਾਂ ਦੇ ਘਰ ਕਿਉਂ ਨਹੀਂ ਬਸ ਰਹੇ ਹੱਸਦੇ ਵਸਦੇ? ਉਹ ਆਪਣੇ ਘਰ ਜਾਂ ਕਈ ਆਪਣੇ ਹੱਥੀਂ ਆਪਣਾ ਘਰ ਉਜਾੜ ਦਿੰਦੇ ਨੇ, ਜਾਂ ਕਈ ਸਾਹਮਣੇ ਵਾਲੇ ਸਾਹਮਣੇ ਵਾਲੇ ਦਾ ਘਰ ਉਜਾੜ ਦਿੰਦੇ ਨੇ। ਪਹਿਲਾਂ ਰੋਟੀਆਂ ਖਾਂਦੇ ਨੇ, ਫਿਰ ਉਹਦਾ ਘਰ ਦੇ ਉੱਤੇ ਜਿਹੜਾ ਡਾਕਾ ਮਾਰਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੁਰਸੇਵਕ, ਜਿਹੜਾ ਤੂੰ ਵਿਸ਼ਾ ਚੁਣਿਆ ਅੱਜ, ਮੈਨੂੰ ਮੈਨੂੰ ਅੰਦਰੋਂ ਖੁਸ਼ੀ ਹੋਈ ਹੈ, ਕਿਉਂਕਿ ਮੈਂ ਵੀ ਇੱਕ ਬਹੁਤ ਵੱਡੀ ਤਰਾਸਦੀ ਘਟਨਾ ਝੱਲਿਆ ਜਾਂ ਝੱਲ ਰਿਹਾ। ਤੇ ਗੱਲ ਕੀ ਹੈ ਗੁਰਸੇਵਕ, ਪਿਛਲੇ ਦਿਨੀ ਜਿਹੜੀ ਇਹ ਮੀਡੀਆ ਤੇ ਮੇਰੇ ਸਾਹਮਣੇ ਵੀ, ਕਿਉਂਕਿ ਮੈਂ ਕੁਛ ਦਿਨਾਂ ਤੋਂ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਪਹਿਲਾਂ ਮੈਂ ਨਹੀਂ ਮੋਬਾਈਲ ਦੇਖਦਾ ਸੀ ਜਾਂ ਸੁਣਿਆ, ਮੈਨੂੰ ਉਹ ਵੀਡੀਓ ਬੜੀ ਯਾਰ ਹਿਰਦਾ ਵਲੂੰਧਰ ਵਾਲੀ ਵੀਡੀਓ ਸੀ ਵੀ ਇੱਕ ਪਰਿਵਾਰ ਨੇ ਵੀ ਵੱਡਾ ਉਹਦਾ ਜਿਗਰਾ ਸੀ ਉਸ ਇਨਸਾਨ ਦਾ ਜਿਹਨੇ ਕਿ ਆਪਣੀ ਧਰਮ ਪਤਨੀ ਦਾ ਜਾਂ ਉਹਦੇ ਸੰਬੰਧ ਸੀ। ਇੱਕ ਬਹੁਤ ਸਾਰੇ ਚਿੰਤਤ ਲੋਕਾਂ ਨੇ ਨਾ, ਮੈਂ ਵੀ ਸੁਣ ਰਿਹਾ ਸੀ, ਬਹੁਤ ਕਮੈਂਟਾਂ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਕਹਿੰਦੇ, ਬਹੁਤ ਚਿੰਤਤ ਲੋਕ ਜਿਹੜੇ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਜਦੋਂ ਇੱਕ ਪਰਿਵਾਰਕ ਰਿਸ਼ਤਾ, ਜਿਹੜਾ ਪਰਿਵਾਰਕ ਰਿਸ਼ਤੇ ਨੇ, ਪਰਿਵਾਰ ਜੁੜਦਾ ਬਹੁਤ ਔਖਾ, ਪਰ ਜਿਹੜੇ ਅਜਿਹੇ ਅਪਰਾਧਿਕ ਲੋਕ ਕੀ ਹੁੰਦੇ ਨੇ ਜਿਹੜੇ ਕਿ ਪਹਿਲਾਂ ਘਰ ਦੇ ਵਿੱਚ ਇੱਕ ਪਰਿਵਾਰਕ ਰਿਸ਼ਤਾ ਬਣਾਉਂਦੇ ਨੇ, ਉਹ ਜਾਂ ਤਾਂ ਯਾਰੀ ਦੋਸਤੀ ਦਾ ਰਿਸ਼ਤਾ ਬਣਾਉਣਗੇ ਜਾਂ ਔਰਤ ਦੇ ਨਾਲ ਭੈਣ ਭਾਈ ਦਾ ਰਿਸ਼ਤਾ ਬਣਾਉਣਗੇ। ਉਹ ਅਜਿਹੇ ਲੋਕ ਅਜਿਹੀਆਂ ਹਰਕਤਾਂ ਨੂੰ ਉਹ ਦਿੰਦੇ ਨੇ ਜਿਹੜੇ ਕਿ ਨਜਾਇਜ਼, ਕਿਉਂਕਿ ਅੱਜ ਸਮਾਜ ਦੇ ਵਿੱਚ ਕੀ ਵਤਾਰਾ ਚੱਲ ਰਿਹਾ, ਚਲੋ ਸਮਾਜ ਦੇ ਵਿੱਚ।
ਪੱਤਰਕਾਰ ਜੀ, ਜਿਵੇਂ ਲੋਕ ਕਹਿੰਦੇ ਨੇ, ਜਿਵੇਂ ਤੁਸੀਂ ਕਿਹਾ ਗਾ ਵੀ ਪਹਿਲੋਂ ਰਿਸ਼ਤਾ ਬਣਾਉਂਦੇ ਨੇ ਭੈਣ ਭਾਈ ਵਾਲਾ,
ਅਜਿਹੇ ਲੋਕ ਅਪਰਾਧੀ ਕਿਸਮ ਦੇ ਮਾਨਸਿਕ ਤੌਰ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਲੋਕ ਹੁੰਦੇ ਨੇ, ਇਹਨਾਂ ਨੂੰ ਸਮਾਜ ਦੇ ਵਿੱਚ ਕੋਈ ਨਹੀਂ ਪੁੱਛਦਾ ਹੁੰਦਾ। ਉਹ ਦੇਖ ਪਰਿਵਾਰ ਦਾ ਉਹ ਬੰਦੇ ਦਾ ਕਿੱਡਾ ਬੜਾ ਚਿਹਰਾ ਸੀ ਵੀ ਉਹਨੇ ਭਰੀ ਪੰਚਾਇਤ 'ਚ ਆਪਣੀ ਧਰਮ ਪਤਨੀ ਨੂੰ ਉਹਨੂੰ ਹੱਥ ਫੜਾਤਾ, ਪਰ ਉਹ ਬੰਦਾ ਅਜਿਹਾ ਬੰਦਾ ਦੇਖਿਆ ਮੈਨੇ ਜਿਹੜਾ ਉਹ ਵੀ ਹੱਥ ਫੜ ਕੇ ਲੈ ਗਿਆ ਯਾਰ। ਉਹ ਕਹਿੰਦਾ ਵੀ ਚਲੋ ਬਾਈ ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਇਹ ਗਲਤੀ ਕਰ ਬੈਠਿਆ, ਪੰਚਾਇਤ ਭਰੀ 'ਚ ਆਪਣੀ ਮਾਫੀ ਮੰਗ ਲੈਂਦਾ, ਉਹ ਪਰਿਵਾਰ ਦੇ ਵਿੱਚ ਜਿਹੜੀਆਂ ਦਰਾੜਾਂ ਹੈਗੀਆਂ ਸੀ ਉਹ ਖਤਮ ਹੋ ਜਾਂਦੀਆਂ। ਪਰ ਅਜਿਹੇ
ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਪਰਿਵਾਰ ਵੀ ਉਹ ਉੱਥੇ ਜਾ ਕੇ ਮਾਫੀ ਮੰਗ ਲੈਂਦਾ, ਉਹ ਮਨਾ ਕਰ ਦਿੰਦਾ, ਫਿਰ ਉੱਥੇ ਤਾਂ ਉਹਦੇ ਘਰ ਵਾਲੀ ਵੀ ਉਹਦੇ ਨਾਲ ਪੂਰੀ ਸਹਿਮਤੀ, ਉਹ ਤਾਂ ਹੱਸਦੀ ਹੱਸਦੀ ਉਹਦੇ ਨਾਲ ਤੁਰ ਪਈ।
ਦੇਖੋ ਕੀ ਹੁੰਦਾ ਜਿਹੜੇ ਇਹ ਜਿਹੇ ਲੋਕ,
ਕੱਲੀ ਉਸ ਇਨਸਾਨ ਦੀ, ਉਸ ਮੁੰਡੇ ਦੀ ਗਲਤੀ ਨਹੀਂ ਨਾ, ਫਿਰ ਗਲਤੀ ਤਾਂ ਉਸਦੇ ਪਰਿਵਾਰ ਦੀ ਵੀ ਹੈ।
ਮੈਂ ਮੈਂ ਇੱਕ ਗੁਰਸੇਵਕ ਦੇਖੋ, ਕਿਤੇ ਨਾ ਕਿਤੇ ਨਾ ਇਨਸਾਨ ਜਦੋਂ ਗਲਤੀ ਕਰ ਲੈਂਦਾ, ਮੈਂ ਔਰਤ ਨੂੰ ਕਦੇ ਮਾੜੀ ਨਹੀਂ ਕਹੂੰਗਾ, ਨਾ ਮੈਂ ਅੱਜ ਤੱਕ ਕਹੂੰਗਾ, ਕਿਉਂਕਿ ਸਾਡੇ ਗੁਰੂਆਂ ਨੇ ਔਰਤ ਨੂੰ ਸਲਾਹਿਆ। ਸਾਡੀ ਔਰਤ ਆ ਜਿਹੜੀ ਉਹ ਸਾਡੀ ਮਾਂ ਵੀ ਆ, ਸਾਡੀ ਭੈਣ ਵੀ ਆ, ਸਾਡੀ ਘਰ ਵਾਲੀ ਵੀ ਆ। ਔਰਤ ਕਦੇ ਮਾੜੀ ਨਹੀਂ ਹੁੰਦੀ। ਚਲੋ ਇਨਸਾਨ ਕਹਿੰਦਾ ਵੀ ਚਲੋ ਆਪਾਂ ਗਲਤੀ ਕਰ ਲਈ, ਉਹ ਭਰੀ ਪੰਚਾਇਤ ਦੇ ਵਿੱਚ ਉਸ ਟਾਈਮ ਜੇ ਮਾਫੀ ਮੰਗ ਲੈਂਦਾ ਤਾਂ ਅੱਜ ਇਹ ਮੀਡੀਆ ਦਾ ਮੁੱਦਾ ਵੀ ਨਹੀਂ ਬਣਦਾ ਸੀ।
ਤੇ ਘਰੇਲੂ ਔਰਤਾਂ ਦੇ ਦਿਮਾਗ ਦੇ ਉੱਤੇ ਇਹ ਚੀਜ਼
ਨਹੀਂ ਨਹੀਂ, ਮੈਂ ਮੈਂ ਉਹੀ ਤਾਂ ਗੱਲ ਕਰਦਾ ਵੀ ਕਿ ਚਰਚਾ
ਵੀ ਉਹਨਾਂ ਤੇ ਇਹ, ਕਿਉਂਕਿ ਜਦੋਂ ਮੀਡੀਆ ਦੇ ਵਿੱਚ ਜਦੋਂ ਕੋਈ ਵੀ ਇਨਸਾਨ ਆ, ਜਦੋਂ ਫਿਲਮਾਂ ਦੇਖਦਾ ਗਾ ਤਾਂ ਉਹ ਆਪਣੇ ਆਪ ਨੂੰ ਸਮਝ ਲੈਂਦਾ ਉਸ ਹੀਰੋ ਵਾਂਗੂ ਵੀ ਮੈਂ, ਬਹੁਤ ਸਾਰੇ ਲੋਕ ਉਸ ਗੁੰਡੇ ਵਾਂਗੂ ਸਮਝ ਲੈਂਦੇ ਵੀ ਇਹ ਗੁੰਡਾ ਮੈਂ ਆ।
ਹੂੰ
ਬਹੁਤ ਸਾਰੇ ਜਦੋਂ ਗਾਣਾ ਚੱਲਦਾ ਇਹ ਸਮਝਦੇ ਨੇ ਵੀ ਇਹ ਮੈਂ ਆ, ਉਹ ਫੀਲਿੰਗ ਲੈਂਦੇ ਨੇ। ਤਾਂ ਕਿ ਜਦੋਂ ਅਜਿਹੀ ਵੀਡੀਓ ਸਾਹਮਣੇ ਆਊਗੀ ਤਾਂ ਬਹੁਤ ਸਾਰੇ ਲੋਕ ਐਵੇਂ ਨਹੀਂ ਫੀਲ ਕਰਨਗੇ, ਬਹੁਤ ਸਾਰੇ ਉਹ ਮੁੰਡੇ ਨੂੰ ਦੇਖ ਕੇ ਕ੍ਰਿਮੀਨਲ ਵੀ ਉੱਠਣਗੇ ਲੋਕਾਂ ਦੇ ਘਰਾਂ ਤੇ ਡਾਕੇ ਮਾਰਨ ਵਾਲੇ।
ਮੈਂ ਉਹੀ ਗੱਲ ਕਰਦਾ ਵੀ ਮੈਂ ਔਰਤ ਔਰਤ ਦੀ ਨਾ ਵੀ ਜਿਹੜੀ ਬਹੁਤ ਘੱਟ ਗਲਤੀ ਹੁੰਦੀ ਹੈ। ਮੈਂ ਇੱਕ ਤਜਰਬੇ 'ਚ ਦੇਖਿਆ, ਮੈਂ ਆਪ ਇੱਕ ਮੈਂ ਆਪ ਇੱਕ ਤਜਰਬੇ 'ਚ ਦੇਖਿਆ, ਮੈਂ ਬਹੁਤ ਸਾਰੇ ਮਸਲਿਆਂ ਦੇ ਵਿੱਚ ਗਿਆ, ਮੇਰੇ ਤੇ ਵਕਤ ਪਿਆ, ਮੈਂ ਤਿੰਨ ਚਾਰ ਮਹੀਨੇ ਅਜਿਹੀਆਂ ਘਟਨਾਵਾਂ ਦੇ ਵਿੱਚ ਘੁੰਮਿਆ ਤੇ ਲੋਕਾਂ ਦੇ ਵਿੱਚ ਗੱਲ ਕੀ ਹੋਈ, ਜਦੋਂ ਮੈਂ ਉੱਥੇ ਦੇਖਿਆ ਗੱਲ ਤਾਂ ਲੋਕ ਅਜਿਹੇ ਅਪਰਾਧੀ ਲੋਕ ਹੁੰਦੇ ਨੇ ਨਾ, ਉਹ ਉਹ ਵੀ ਹੱਦ ਹਰ ਹੱਦ ਤੇ ਟੱਪ ਜਾਂਦੇ ਨੇ, ਹਰ ਕਿਤੇ ਤੱਕ ਜਾਂਦੇ ਨੇ।
ਲੈ ਜਿੱਥੇ ਲੈ
ਵੀ ਕਈ ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਪਰਿਵਾਰ ਦੇ ਵਿੱਚ ਉਹ ਫਿਰ ਔਰਤ ਨੂੰ ਇਹ ਹੁੰਦਾ ਵੀ ਮੇਰਾ ਹੁਣ ਜਿਹੜਾ ਕੁਝ ਹੋਣਾ ਤਾਂ ਹੋ ਗਿਆ, ਵੀ ਨਹੀਂ ਇਹ ਬੰਦਾ ਕਿ ਜਲੂਸ ਕੱਢਣ ਦੀਆਂ ਗੱਲਾਂ ਕਰਦੇ ਨੇ ਲੋਕ ਵੀ ਤੇਰੇ ਬੱਚਿਆਂ ਨੂੰ ਮਾਰ ਦੂ, ਤੇਰੇ ਪਰਿਵਾਰ ਨੂੰ ਮਾਰ ਦੂ, ਅਜਿਹੀਆਂ ਹੱਦਾਂ ਤੱਕ ਜਾਂਦੇ ਨੇ ਇਹ ਲੋਕ, ਔਰ ਤਾਂ ਕਰਕੇ ਅਜਿਹੀਆਂ ਗੱਲਾਂ।
ਹੂੰ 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 ਪਰਿਵਾਰਕ ਰਿਸ਼ਤੇ ਲਗਾਤਾਰ ਟੁੱਟਣ ਦਾ ਕੀ ਕਾਰਨ ਆ ਦੁਨੀਆ ਤੇ, ਵੀ ਪਰਿਵਾਰਕ ਰਿਸ਼ਤੇ ਕਿਉਂ ਲਗਾਤਾਰ ਜਿਹੜੇ ਟੁੱਟਦੇ ਜਾ ਰਹੇ ਨੇਗੇ?
ਮੈਂ ਨਾ ਜ਼ਿਆਦਾਤਰ ਔਰਤ ਔਰਤਾਂ ਨੂੰ ਜ਼ਿਆਦਾਤਰ ਰਿਸ਼ਤੇ ਜਦੋਂ ਪਰਿਵਾਰਾਂ ਦੇ ਵਿੱਚ ਖਿਲਵਾੜ ਪੈਂਦਾ, ਪਰਿਵਾਰ ਟੁੱਟਦੇ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਔਰਤ ਕੋਈ ਨਾ ਕੋਈ ਗਲਤੀ ਕਰ ਬੈਠਦੀ ਹੈ। ਔਰਤ ਦੇ ਸਿਰਫ ਤਿੰਨ ਮਰਦ ਹੀ ਹਮਦਰਦ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਗੱਲ ਆ ਵੀ ਉਹਦਾ ਬਾਪ ਆ, ਉਹਦਾ ਭਾਈ ਆ, ਉਹਦਾ ਘਰ ਵਾਲਾ। ਹੋਰ ਕਿਸੇ ਤੇ ਜਦੋਂ ਔਰਤ ਨਾ ਵਿਸ਼ਵਾਸ ਕਰਦੀ ਆ, ਉਹ ਬੰਦਾ ਔਰਤ ਨੂੰ ਕਿਤੇ ਨਾ ਕਿਤੇ ਨੁਕਸਾਨ ਕਰਦਾ, ਉਹਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਹਨੇਰੀ ਲਿਆ ਦਿੰਦਾ। ਬਹੁਤ ਸਾਰੇ ਤੁਸੀਂ ਇੱਕ ਤਜਰਬੇ ਵਿੱਚ ਦੇਖ ਲਿਓ, ਭਾਵੇਂ ਇੱਕ ਸਰਵੇ ਕਰ ਲਿਓ, ਸਰਵੇ ਆਇਆ ਵੀ ਇੱਕ ਸਾਹਮਣੇ ਵੀ ਜਦੋਂ ਔਰਤ ਨਾ ਆਪਦਾ ਪਰਿਵਾਰ ਛੱਡ ਕੇ ਆਪਣੇ ਬਾਪ ਤੇ, ਆਪਣੇ ਭਾਈ ਤੇ, ਆਪਣੇ ਪਤੀ ਤੇ ਵਿਸ਼ਵਾਸ ਕਰਕੇ ਕਿਸੇ ਹੋਰ ਤੇ ਵਿਸ਼ਵਾਸ ਕਰਦੀ ਆ, ਉਦੋਂ ਜ਼ਿਆਦਾਤਰ ਘਰ ਟੁੱਟਦੇ ਨੇ, ਕਿਉਂਕਿ ਉਹ ਇੱਕ ਹਮਦਰਦੀ ਕਰਦੀ ਆ, ਪਰ ਸਾਹਮਣੇ ਵਾਲਾ ਕੀ ਪਤਾ ਹੁੰਦਾ ਔਰਤ ਨੂੰ ਵੀ ਐਡਾ ਬੜਾ ਅਪਰਾਧੀ ਹੋਊਗਾ ਵੀ ਉਹਦੇ ਬੱਚਿਆਂ ਤੋਂ ਦੂਰ ਕਰ ਦੂ, ਉਹਦੇ ਪਰਿਵਾਰ ਤੋਂ ਦੂਰ ਕਰ ਦੂਗਾ, ਉਹਦੇ ਘਰ ਵਾਲੇ ਤੋਂ ਦੂਰ ਕਰ ਦੂਗਾ, ਉਹਦੇ ਮਾਂ-ਬਾਪਾਂ ਤੋਂ ਦੂਰ ਕਰ ਦੂਗਾ। ਸਿਰਫ ਔਰਤ ਨੂੰ ਇੰਨੀ ਸੋਝੀ ਚਾਹੀਦੀ ਹੈ ਕਿ ਔਰਤ ਨੂੰ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ
ਤੁਸੀਂ ਇਹਦਾ ਕੀ ਕਾਰਨ ਜਾਣਦੇ ਹੋ ਵੀ ਜੇ ਚੌਥਾ ਮਰਦ ਆ ਉਹ ਤੇ ਵਿਸ਼ਵਾਸ ਕਰਦੀ ਆ, ਕੀ ਪਤਾ ਉਹ ਇਨਸਾਨ ਵਧੀਆ ਹੋ ਸਕਦੇ। ਗੱਲ ਤੁਹਾਡੀ ਵੀ ਸਹੀ ਆ ਕਿਤੇ ਨਾ ਕਿਤੇ ਵੀ ਚੌਥਾ ਮਰਦ ਆ ਜਿਹੜਾ ਔਰਤ ਦੀ ਜ਼ਿੰਦਗੀ ਦੇ ਵਿੱਚ ਆ ਕੇ ਉਹਨੂੰ ਹਮਦਰਦੀ ਜਤਾਉਂਦਾ ਸਭ ਤੋਂ ਪਹਿਲਾਂ, ਇਹੀ ਕਹਿਣਾ ਚਾਹੁੰਦੇ ਤੁਸੀਂ ਵੀ ਉਹ ਹਮਦਰਦੀ ਜਤਾ ਕੇ ਔਰਤ ਦਾ ਦਿਲ ਜਿੱਤਣਾ ਚਾਹੁੰਦਾ।
ਗੁਰਸੇਵਕ ਗੁਰਸੇਵਕ ਜੀ ਗੁਰਸੇਵਕ ਜੀ ਇੱਕ ਆਪਾਂ ਪਹਿਲਾਂ ਸ਼ੁਰੂ 'ਚ ਗੱਲ ਕੀਤੀ ਸੀ, ਜਿਹੜਾ ਨਾ ਇਨਸਾਨ ਸਹੀ ਹੁੰਦਾ ਉਹ ਰਿਸ਼ਤੇ ਦੀ ਮਰਿਆਦਾ ਨੂੰ ਸਮਝਦਾ।
ਮਰਿਆਦਾ ਨੂੰ ਕੀ ਸਮਝਦਾ? ਕੋਈ ਸੰਬੰਧ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਰਿਸ਼ਤਾ ਹੁੰਦਾ, ਉਹਦੇ ਸੰਬੰਧ ਕਿਸੇ ਤਰੀਕੇ ਹੁੰਦੇ ਨੇ। ਕਈ ਇਨਸਾਨ ਤਾਂ ਉਹਨੂੰ ਉੱਥੇ ਤੱਕ ਰੱਖਦੇ ਨੇ ਰਿਸ਼ਤੇ ਨੂੰ ਵੀ ਚੱਲ ਇਹਦੀ ਮਜਬੂਰੀ ਆ ਨਾ ਕਮਜ਼ੋਰੀ ਆ, ਉਹਦੀ ਮਜਬੂਰੀ ਕਮਜ਼ੋਰੀ ਸਮਝੇ, ਉਹਦੇ ਨਾਲ ਹਮਦਰਦੀ ਕਰਦੇ ਨੇ। ਪਰ ਕਈ ਇਨਸਾਨ ਅਜਿਹੇ ਹੁੰਦੇ, ਭਾਵੇਂ ਕਈਆਂ ਨੂੰ ਮੇਰੀਆਂ ਮਿਰਚਾਂ ਲੱਗਣਗੀਆਂ ਗੱਲ ਦੀ ਇਸ ਦੇ, ਬਹੁਤ ਸਾਰੇ ਮਿਰਚਾਂ ਲੱਗਣਗੀਆਂ, ਜਿਹੜੇ ਬੰਦੇ ਆ ਨਾ ਨਜਾਇਜ਼ ਕੰਮ ਕਰਦੇ ਨੇ, ਉਹ ਆਪਣੇ ਮਾਂ-ਬਾਪ ਦੀ ਔਲਾਦ ਨਹੀਂ ਹੁੰਦੇ ਨੇ, ਹੁੰਦੀ ਨਜਾਇਜ਼। ਉਹ ਕਿਸੇ ਔਰਤ ਦੀ ਮਜਬੂਰੀ ਕਮਜ਼ੋਰੀ ਦਾ ਫਾਇਦਾ ਉਠਾ ਕੇ ਉਹਦੀ ਹੱਸਦੀ ਵਸਦੀ ਦੁਨੀਆ ਉਜਾੜ ਦਿੰਦੇ ਨੇ। ਯਾਰ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ, ਕਿਹੜੇ ਗੱਲਾਂ ਤੁਸੀਂ ਇੱਕ ਗੱਲ ਕਰਦੇ ਹੋ? ਕਈਆਂ ਦੀ ਗੱਲਾਂ ਆਈਆਂ ਮੇਰੇ ਸਾਹਮਣੇ ਗੁਰਸੇਵ, ਯਾਰ ਉਹ ਤਾਂ ਐਦਾਂ ਗੱਲ ਹੋ ਗਈ ਸੀ, ਮੈਂ ਇੱਥੇ ਮੀਡੀਆ ਦੇ ਸਾਹਮਣੇ ਕੈਮਰੇ ਸਾਹਮਣੇ ਗੱਲ, ਯਾਰ ਤੂੰ ਕਾਹਦਾ ਮਰਦਾ ਵੀ ਉਹਦੀ ਔਰਤ ਜੀ ਮੇਰੇ ਕੋਲੇ ਤਾਂ ਉਹ 'ਚ ਆਹ ਪ੍ਰੋਬਲਮ ਸੀ, ਆਹ ਗੱਲ ਸੀ, ਯਾਰ ਤੂੰ ਕਾਹਦਾ ਮਰਦਾ? ਕਿਸੇ ਦਾ ਘਰ ਉਜਾੜਦਾ ਹੱਸਦਾ ਵਸਦਾ, ਪਹਿਲਾਂ ਤਾਂ ਭੈਣ ਭਾਈ ਦਾ ਰਿਸ਼ਤਾ ਬਣਾਇਆ ਜਾਂ ਉਹਦੇ ਘਰੇ ਯਾਰੀ ਦੋਸਤੀ ਦਾ ਰਿਸ਼ਤਾ ਬਣਾਇਆ, ਤੂੰ ਇਹ ਮਰਦਾਨਗੀ ਵਾਲੀ ਗੱਲਾਂ ਕਰਦਾ। ਮਾਂ ਬਾਪਾਂ ਤੋਂ ਇੱਕ ਧੀ ਦੂਰ ਕਰਤੀ, ਕਿਸੇ ਦੇ ਬੱਚਿਆਂ ਤੋਂ ਮਾਂ ਦੂਰ ਕਰਤੀ, ਜਾਂ ਕਿਸੇ ਦੇ ਘਰੇ ਰੋਟੀ ਪੱਕਣੀ ਉਹ ਦੀ, ਇਹ ਮਰਦਾਨਗੀ ਵਾਲੀ ਕਾਹਦੇ ਨੇ ਗੱਲਾਂ? ਤੁਸੀਂ ਕਹਿੰਦੇ ਹੋ ਅਸੀਂ ਆਦਰਸ਼ਾਂ ਜੱਟ ਜਿਉਣੇ ਮੋੜ ਦੇ, ਕਿਹਦੇ ਆਦਰਸ਼ ਹੋ ਯਾਰ?
ਕੀ ਤੁਸੀਂ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਸਮਾਜ ਆਪੋ ਆਪਣਾ ਘਰ ਜਿਹੜਾ ਕਿਸ ਤਰੀਕੇ ਨਾਲ ਬਚਾ ਸਕਦਾ?
ਜਦੋਂ ਨਾ ਅਸੀਂ ਪਰਿਵਾਰ ਨੂੰ ਆਪਦੇ ਨੂੰ ਟਾਈਮ ਨਹੀਂ ਦਿੰਦੇ, ਸਮਾਂ ਨਹੀਂ ਦਿੰਦੇ। ਹੁਣ ਗੱਲ ਕੀ ਹੁੰਦੀ ਆ, ਆਪਣੇ ਪਰਿਵਾਰ 'ਚ ਜਾਂ ਆਪਣੀ ਭੈਣ ਦੀ ਗੱਲ ਕਹਿਤੀ ਵੀ ਵੀਰੇ ਆਹ ਕੰਮ ਕਰਕੇ, ਉਹ ਕਹਿੰਦੇ ਨਹੀਂ, ਉਹ ਗੁਆਂਢ ਚੋਂ ਕਿਸੇ ਨੂੰ ਗੱਲ ਕਹਿਤੀ ਵੀ ਮੈਨੂੰ ਆਹ ਸਮਾਨ ਲਿਆ ਦੇ ਜਾਂ ਗੱਲ ਕਰਦੇ। ਉੱਥੇ ਕਈ ਵਾਰ ਅਜਿਹੇ ਰਿਸ਼ਤਿਆਂ ਦੇ ਵਿੱਚ ਹੌਲੀ ਹੌਲੀ ਨੇੜਤਾ ਵੱਧਦੀ ਵੱਧਦੀ ਉਹ ਪਰਿਵਾਰ ਦੇ ਵਿੱਚ ਵਾਲਾ ਇੰਟਰਫੇਅਰ ਕਰ ਜਾਂਦਾ ਤੇ ਉਹ ਗੱਲਾਂ ਕਈ ਵਾਰ ਬਹੁਤ ਦੂਰ ਤੱਕ ਜਾ ਲੈਂਦੇ ਨੇ। ਮੈਂ ਇਹੀ ਸੁਨੇਹਾ ਦਊਂਗਾ ਯਾਰ, ਅਸੀਂ ਵਾਰਸਾਂ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀਆਂ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਦੀਆਂ ਸਿੱਖਿਆਵਾਂ ਨੂੰ ਧਾਰਦੇ ਹੋਏ ਅਸੀਂ ਇੱਕ ਪੰਜਾਬ ਦੀ ਧਰਤੀ 'ਤੇ ਰਹਿੰਦੇ ਹਾਂ, ਗੁਰੂਆਂ ਪੀਰਾਂ ਦੀ ਧਰਤੀ ਆ। ਅਸੀਂ ਆਪਣੇ ਸਵਾਰਥ ਵਾਸਤੇ ਕਦੇ ਵੀ ਕਿਸੇ ਦੀ ਦੁਨੀਆ ਨਾ ਉਜਾੜੋ, ਕਿਸੇ ਦੇ ਖੁਸ਼ੀਆਂ ਨਾ ਖੋਵੋ, ਕਿਸੇ ਦਾ ਘਰ ਨਾ ਉਜਾੜੋ, ਕਿਸੇ ਦੇ ਬੱਚਿਆਂ ਤੋਂ ਮਾਂ ਨਾ ਦੂਰ ਕਰੋ, ਕਿਸੇ ਤੋਂ ਰੋਟੀ ਨਾ ਰੋਟੀ ਨਾ ਖੋਵੋ ਕਿਸੇ ਦੀ। ਇਹੀ ਸੁਨੇਹਾ ਵੀ ਹਮੇਸ਼ਾ ਆਪਦੇ ਪਰਿਵਾਰ ਨੂੰ ਸਮਾਂ ਦੇਵੋ, ਆਪਦੇ ਘਰ ਨੂੰ ਸਮਾਂ ਦੇਵੋ, ਤਾਂ ਕਿਤੇ ਅਜਿਹੀਆਂ ਘਟਨਾਵਾਂ ਨੂੰ ਰੋਕ ਲਾਈ ਜਾਊ। ਨਹੀਂ ਤਾਂ ਜਿਹੜੇ ਅਪਰਾਧੀ ਕਿਸਮ ਦੇ ਬੰਦੇ ਨੇ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਜ਼ਰੂਰ ਕਰ ਦਿੰਦੇ ਨੇ, ਫਿਰ ਅਸੀਂ ਬਾਅਦ 'ਚ ਪਛਤਾਉਂਦੇ ਰਹਿ ਜਾਂਦੇ।
ਆਏ ਦਿਨ ਤਾਂ ਹੀ ਘਟਨਾ ਜਿਹੜੀਆਂ ਘਟਦੀਆਂ ਰਹਿੰਦੀਆਂ, ਤਾਂ ਹੀ ਅਪਰਾਧ ਹੁੰਦੇ ਰਹਿੰਦੇ ਆ।
ਮੈਂ ਤਾਂ ਇਹੀ ਕਹਿੰਦਾ ਵੀ ਜੇ ਹੁਣ ਉਹ ਆਪਣੇ ਜਲੰਧਰ ਵਾਲੀ ਕਾਂਡ ਹੋਇਆ, ਹਾਂ
ਜੇਕਰ ਉਸ ਬੱਚੀ ਦੀ ਮਾਂ ਆਪਦੀ ਬੱਚੀ ਦੇ ਨਾਲ ਜਾਂਦੀ ਜਾਂ ਉਸ ਬੱਚੀ ਦਾ ਭਰਾ ਉਸ ਕੁੜੀ ਦਾ ਭਰਾ ਆਪਣੀ ਭੈਣ ਦੇ ਨਾਲ ਜਾ ਕੇ ਉੱਥੋਂ ਜਾਂ ਉਹਦੇ ਘਰੋਂ ਜੋ ਵੀ ਕੰਮ ਸੀ ਉਹ ਜਾ ਕੇ ਆਉਂਦੇ, ਤਾਂ ਅੱਜ ਇਹ ਘਟਨਾ ਨਾ ਘਟਦੀ,
ਹਾਂ ਤਾਂ ਇਹ ਨਾ ਮੈਂ ਇਹੀ ਗੱਲ ਕਹਿੰਦਾ ਵੀ ਜੇ ਪਹਿਲਾਂ ਤਾਂ ਪਰਿਵਾਰ ਬਾਰੇ ਪਤਾ ਕਰੋ ਵੀ ਅਸੀਂ ਜਿਹਦੇ ਨਾਲ ਰਿਸ਼ਤਾ ਰੱਖਦੇ ਹਾਂ ਵੀ ਕਿਹੋ ਜਿਹਾ ਪਰਿਵਾਰ ਹੈ, ਕਿਹੋ ਜਿਹਾ ਵੀ ਪਰਿਵਾਰ 'ਚ ਕੀ ਆ। ਹੁਣ ਉਹ ਪਰਿਵਾਰ ਤਾਂ ਦੋ ਦਿਨਾਂ ਤੋਂ ਬਾਹਰ ਆ ਤੇ ਵੀ ਉਹ ਪਰਿਵਾਰ ਉੱਥੇ ਕੁੜੀ ਸੱਦਣਗੇ, ਜੇ ਕਿਤੇ ਉਹਦੀ ਮਾਂ ਵਗ ਜਾਂਦੀ ਜਾਂ ਉਹਦਾ ਭਾਈ ਵਗ ਜਾਂਦਾ। ਜੇ ਇਹੀ ਗੱਲ ਮੈਂ ਸਮਾਜ ਨੂੰ ਸੁਨੇਹਾ ਦੇਣਾ ਵੀ ਐਡੀ ਘਟਨਾ ਨਾ ਘਟਦੀ, ਅੱਜ ਸਮਾਜ ਦੇ ਵਿੱਚ ਹਾਹਾਕਾਰ ਮੱਚੀ ਪਈ ਆ।
ਹੋ ਸਕਦਾ ਏਡੀ ਘਟਨਾ ਨਾ ਘਟਦੀ।
ਇਹੀ ਗੱਲ ਆ ਵੀ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਸਕਦਾ, ਪਰਿਵਾਰਾਂ ਨੂੰ ਟੁੱਟਣੋਂ ਰੋਕਿਆ ਜਾ ਸਕਦਾ। ਅਸੀਂ ਆਪਣੇ ਆਪ ਨੂੰ ਪਹਿਲਾਂ ਸੁਚੇਤ ਕਰੀਏ, ਕਿਸੇ ਤੇ ਵਿਸ਼ਵਾਸ ਨਾ ਕਰੀਏ, ਤਾਂ ਹੀ ਸਾਡਾ ਪਰਿਵਾਰ ਬਚ ਸਕਦਾ, ਤਾਂ ਹੀ ਸਾਡੇ ਘਰ ਬਚ ਸਕਦੇ ਨੇ। ਨਹੀਂ ਸਮਾਜ ਦਾ ਜਿਹੜਾ ਵਤਾਰਾ ਦੂਜੇ ਨੰਬਰ ਤੇ ਸਾਨੂੰ ਸਾਡੇ ਗੁਰੂਆਂ ਪੀਰਾਂ ਜਾਂ ਸਾਨੂੰ ਜੋ ਵੀ ਸਾਡੇ ਪੈਗੰਬਰ ਹੋਏ ਨੇ, ਉਹਨਾਂ ਨੇ ਜੋ ਸੰਦੇਸ਼ ਦਿੱਤਾ ਉਹ ਸੰਦੇਸ਼ ਤੇ ਜ਼ਰੂਰ ਪਹਿਰਾ ਦੇਣਾ ਚਾਹੀਦਾ। ਕਦੇ ਵੀ ਕਿਸੇ ਦੀ ਹੱਸਦੀ ਵਸਦੀ ਦੁਨੀਆ ਨਹੀਂ ਉਜਾੜਨੀ ਚਾਹੀਦੀ।
ਪੱਤਰਕਾਰ ਜੀ, ਜਿਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਆਏ, ਜ਼ਿੰਦਗੀ ਜਿਉਣ ਤੋਂ ਤੁਸੀਂ ਟੁੱਟ ਗਏ ਸੀ, ਜਿਵੇਂ ਕਿ ਤੁਹਾਨੂੰ ਨਸ਼ੇ ਦੀ ਲਤ ਲੱਗ ਗਈ ਸੀ, ਤੁਸੀਂ ਕਿਵੇਂ ਮੁੜ ਜ਼ਿੰਦਗੀ ਦੇ ਵਿੱਚ ਵਾਪਸ ਆਏ? ਇੱਕ ਵਾਰ ਤਾਂ ਲੱਗ ਗਿਆ ਸੀ ਵੀ ਤੁਸੀਂ ਜ਼ਿੰਦਗੀ ਦੀ ਤੁਹਾਡੀ ਗੱਡੀ ਹੈ ਜਿਹੜੀ ਲਾਈਨ ਤੋਂ ਆਊਟ ਹੋ ਗਈ ਸੀ, ਕਿਵੇਂ ਜਿਹੜੀ ਗੱਡੀ ਤੁਹਾਡੀ ਲਾਈਨ ਤੇ ਚੜ੍ਹੀ ਆ? ਕਿਹਦਾ ਯੋਗਦਾਨ ਰਿਹਾ ਤੁਹਾਡੀ ਜ਼ਿੰਦਗੀ 'ਚ?
ਗੁਰਸੇਵਕ, ਮੈਂ ਇਹ ਗੱਲ ਨੂੰ ਮੈਂ ਵੀ ਮੰਨਦਾ ਵੀ ਜਦੋਂ ਨਾ ਬੰਦਾ ਜ਼ਿੰਦਗੀ 'ਚ ਟੁੱਟ ਜਾਂਦਾ, ਕੋਈ ਵੱਡੀ ਵਕਤ ਪੈ ਜਾਂਦਾ, ਉਦੋਂ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਮੈਂ ਚੰਗਾ ਕਰ ਰਿਹਾ ਜਾਂ ਮਾੜਾ ਕਰ ਰਿਹਾ। ਪਰ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਇਹ ਨਹੀਂ ਹੁੰਦਾ ਵੀ ਤੁਸੀਂ ਨਸ਼ਾ ਹੀ ਜ਼ਿੰਦਗੀ ਹੈ, ਵੀ ਨਸ਼ਾ ਕਰਕੇ ਜ਼ਿੰਦਗੀ ਜਾਂ ਖੁਦਕਸ਼ੀ ਕਰਕੇ ਜ਼ਿੰਦਗੀ ਜੀਵੀ ਜਾਊ। ਜਿਹੜੀ ਬੰਦੇ ਤੇ ਮੁਸ਼ਕਲ ਆਉਂਦੀ ਹੈ ਉਹਦਾ ਡਟ ਕੇ ਸਾਹਮਣਾ ਕਰੋ, ਕਿੱਡੀ ਮਰਜ਼ੀ ਮੁਸ਼ਕਲ ਹੋਵੇ, ਜਿੱਡੀ ਮਰਜ਼ੀ ਮੁਸ਼ਕਲ ਆ ਜੇ, ਪਰ ਉਹਦਾ ਡਟ ਕੇ ਸਾਹਮਣਾ ਕਰਨਾ। ਜੇ ਨਸ਼ਾ ਕੋਈ ਹੱਲ ਨਹੀਂ, ਸ਼ਰਾਬ ਕੋਈ ਹੱਲ ਨਹੀਂ ਹੈਗਾ। ਮੈਂ ਖੁਦ ਆਪਦੇ ਪਿੰਡ ਤੇ ਹੰਢਾਇਆ, ਸ਼ਰਾਬ ਕੋਈ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ, ਨਾ ਹੀ ਖੁਦਕਸ਼ੀ ਕਿਸੇ ਸਮੱਸਿਆ ਦਾ ਹੱਲ ਆ। ਪਰ ਮੇਰੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਰਿਹਾ ਮੇਰੇ ਪਰਿਵਾਰ ਦਾ, ਮੇਰੇ ਭਾਈਆਂ ਦਾ, ਮੇਰੇ ਬੱਚਿਆਂ ਦਾ ਤਾਂ ਰਹੀ ਆ। ਦੂਜੇ ਪਾਸੇ ਜਦੋਂ ਮੈਂ ਨਾ ਜਮੀ ਟੁੱਟ ਗਿਆ ਸੀ ਜ਼ਿੰਦਗੀ ਦੇ ਵਿੱਚ, ਕਈ ਵਾਰ ਖੁਦਕਸ਼ੀ ਕਰਨ ਦੀ ਵੀ ਸੋਚੀ, ਨਸ਼ਾ ਤਾਂ ਮੈਂ ਦਿਨ ਰਾਤ ਹੀ ਸ਼ਰਾਬ ਪੀਣ ਲੱਗ ਗਿਆ ਸੀ। ਗੁਰਸੇਵਕ, ਗੱਲ ਕੀ ਹੋਈ, ਮੈਂ ਇੱਕ ਦਿਨ ਫੇਸਬੁੱਕ YouTube ਤੇ ਸੁਣ ਰਿਹਾ ਸੀ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਇੱਕ ਮੇਰੇ ਸਾਹਮਣੇ ਵੀਡੀਓ ਹੈ ਵੀ ਜ਼ਿੰਦਗੀ ਦੇ ਵਿੱਚ ਰੋਂਦਿਆਂ ਨੂੰ ਕੋਈ ਨਹੀਂ ਪੁੱਛਦਾ। ਮੈਂ ਉਹਨਾਂ ਨੂੰ ਉੱਥੋਂ ਸੁਣਨਾ ਸ਼ੁਰੂ ਕਰਤਾ। ਫੇਰ ਬਸ ਕੀ ਸੀ, ਭਾਈ ਸਾਹਿਬ ਦੀਆਂ ਜੋ ਗੱਲਾਂ ਨੇ ਉਹ ਬਾ ਕਮਾਲ ਨੇ। ਉਹਨਾਂ ਨੇ ਮੇਰੀ ਇਕੱਲਿਆਂ ਦੀ ਜ਼ਿੰਦਗੀ ਨਹੀਂ ਮਾਰੀ। ਜਿੱਥੇ ਉਹ ਲੋਕਾਂ ਨੂੰ ਬਾਣੀ ਬਾਣੇ ਨਾਲ, ਗੁਰਬਾਣੀ ਨਾਲ ਜੋੜਦੇ ਨੇ, ਉੱਥੋਂ ਜਦੋਂ ਨਾ ਪਰਿਵਾਰ ਦੀਆਂ ਗੱਲਾਂ ਕਰਦੇ ਨੇ, ਨਿੱਜੀ ਜ਼ਿੰਦਗੀ ਦੀਆਂ ਗੱਲਾਂ ਕਰਦੇ ਨੇ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿੱਥੇ ਬਾ ਕਮਾਲ ਕਥਾਵਾਚਕ ਨੇ, ਮੈਂ ਕਹਿੰਦਾ ਉੱਥੇ ਬਹੁਤ ਸਾਰੇ ਬੰਦਿਆਂ ਨੇ ਉਹਨਾਂ ਨੇ ਜ਼ਿੰਦਗੀ ਬਦਲੀ ਆ। ਮੈਂ ਉਹਨਾਂ ਨੂੰ ਡੇਲੀ ਹੀ ਦੋ ਦੋ ਘੰਟੇ ਸੁਣਦਾ, ਡੇਲੀ ਹੀ। ਮੈਂ ਸਵੇਰੇ ਮੈਂ ਡਿਊਟੀ ਜਾਣੀ ਹੁੰਦੀ ਆ, ਮੈਂ ਡੇਲੀ ਉਹਨੂੰ ਸੁਣਦਾ ਰਿਹਾ। ਅੱਜ ਤੋਂ ਮੇਰੀ ਜ਼ਿੰਦਗੀ 'ਚ ਇੰਨਾ ਬਦਲਾਅ ਆਇਆ, ਮੇਰੀ ਜ਼ਿੰਦਗੀ ਬਦਲ ਗਈ। ਨਹੀਂ ਮੈਂ ਸ਼ਰਾਬ ਦੀ ਜੋ ਮੇਰੀ ਲੱਤ ਲੱਗੀ ਸੀ, ਉਹਨੂੰ ਮੈਂ ਕਿੱਦੇ ਦਾ ਸ਼ਰਾਬ ਦੇ ਨਸ਼ੇ 'ਚ ਮਰ ਜਾਂਦਾ, ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦਾ। ਮੈਨੂੰ ਉਹਨਾਂ ਨੇ ਇੱਕ ਜ਼ਿੰਦਗੀ ਜਿਉਣ ਦਾ ਤਰੀਕਾ ਦਿੱਤਾ, ਜ਼ਿੰਦਗੀ ਮੇਰੀ ਨਵੀਂ ਜ਼ਿੰਦਗੀ ਦਿੱਤੀ ਆ। ਅੱਜ ਮੈਨੂੰ ਹੌਸਲਾ ਸਾਰੀ ਸਮੱਸਿਆ ਨਾਲ। ਮੈਂ ਇਹੀ ਪੰਜਾਬ ਨੂੰ ਕੀ ਹਰ ਬੰਦੇ ਨੂੰ ਇਹੀ ਸੁਨੇਹਾ ਦਊ ਜਿਹੜਾ ਜ਼ਿੰਦਗੀ ਦੇ ਵਿੱਚ ਟੁੱਟ ਜਾਂਦਾ, ਜ਼ਿੰਦਗੀ ਦੇ ਵਿੱਚ ਕੋਈ ਵੱਡਾ ਘਾਟਾ ਪੈ ਜਾਂਦਾ, ਭਾਵੇਂ ਪਰਿਵਾਰਕ ਤੌਰ ਤੇ, ਭਾਵੇਂ ਕਿਸੇ ਬਿਜ਼ਨਸ ਤੌਰ ਤੇ, ਭਾਵੇਂ ਕਿਤੇ ਵੀ, ਮੈਂ ਤਾਂ ਇੱਕੇ ਗੱਲ ਕਹੂੰ ਵੀ ਬਾਈ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਡੇਰੇ ਜਾਣ ਦੀ ਲੋੜ ਨਹੀਂ, ਕਿਸੇ ਸਾਧ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਪਖੰਡੀ ਕੋਲੇ ਜਾਣ ਦੀ ਲੋੜ ਨਹੀਂ, ਕਿਤੇ ਕੁਛ ਨਹੀਂ ਹੈਗਾ। ਤੁਸੀਂ ਸਿਰਫ ਡੇਲੀ ਭਾਈ ਰਣਦੀਪ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਸੁਣੋ, ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆਊਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਸਵੇਰ ਆਊਗੀ। ਮੈਂ ਇਹੀ ਬੇਨਤੀ ਕਰੂੰਗਾ ਵੀ ਸ਼ਰਾਬ ਕਿਸੇ ਮਸਲੇ ਦਾ ਹੱਲ ਨਹੀਂ ਹੈਗੇ, ਡੇਰਿਆਂ ਸਮਾਧਾਂ ਤੇ ਮੜੀਆਂ ਮਸਾਨੀਆਂ ਤੇ ਜਾਣ ਦਾ ਕਿਤੇ ਮੱਥੇ ਰਗੜਨ ਦਾ ਫਾਇਦਾ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਲੜ ਲੜੋ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਸੁਣੋ। ਜੇ ਅਜਿਹੇ ਮਹਾਨ ਕਥਾਵਾਚਕ ਨੂੰ ਸੁਣੋਗੇ, ਮੈਂ ਦਾਅਵੇ ਨਾਲ ਕਹਿਣਾ ਵੀ ਮੇਰੀ ਜ਼ਿੰਦਗੀ ਬਦਲੀ ਆ, ਤੁਹਾਡੀ ਜ਼ਿੰਦਗੀ ਬਦਲੂਗੀ। ਤੇ ਮੈਂ ਦੁਬਾਰਾ ਨਾਭਾ ਬਾਣੀ ਦੇ ਜੋ ਸਾਡੇ ਪੱਤਰਕਾਰ ਨੇ, ਬਹੁਤ ਵਧੀਆ ਸੁਲਝੇ ਹੋਏ ਇਨਸਾਨ ਨੇ, ਗੁਰਸੇਵ ਸਿੰਘ ਕੋਟ, ਉਹਨਾਂ ਦਾ ਧੰਨਵਾਦ ਕਰਦਾ। ਉਹ ਮੇਰੇ ਕੋਲੇ ਆਉਂਦੇ ਰਹਿੰਦੇ ਨੇ ਤੇ ਧੰਨਵਾਦ ਗੁਰਸੇਵ ਤੁਹਾਡਾ।
ਧੰਨਵਾਦ।